ਸੋ ਨੌਜਵਾਨ ਵੀ ਪੂਰੀ ਤਰ੍ਹਾਂ ਡਟੇ ਹੋਏ ਨੇ ਬਾਰਡਰ ਤੇ। ਮਾੜੇ ਮਾੜੇ।
ਸੇਵਾਦਾਰ ਬਾਈ ਬ੍ਰੈਡ ਬਾਈ, ਸੇਵਾਦਾਰ ਉਹ ਵੀਰ, ਸੇਵਾਦਾਰ ਯਾਰ।
ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ
ਤੁਸੀਂ ਬ੍ਰੈਡ ਵਾਲੇ ਨੂੰ ਇੱਧਰ ਬੁਲਾ ਲਓ, ਫਿਰ ਇੱਧਰ ਆ ਜਾਣਗੇ ਬੰਦੇ। ਬ੍ਰੈਡ ਵਾਲੇ ਨੂੰ ਇੱਧਰ ਬੁਲਾ ਲਓ, ਫਿਰ ਇੱਧਰ ਆ ਜਾਣਗੇ ਬੰਦੇ।
ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੇ ਜੀ। ਸੋ ਜ਼ੂਮ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਹਲਚਲ ਦਿਖ ਰਹੀ ਹੈ ਉਧਰੋਂ।
ਪਿੱਛੇ ਹੋ ਜਾ। ਪੈਰੇ ਕੱਪੜੇ ਇਹ
ਖੜੇ ਟੋਪੀਆਂ ਨੇ।
ਇਹ ਦਿਖ ਰਿਹਾ ਕੁਛ ਨਹੀਂ ਹੈ ਥੋੜੀ ਹੋ
ਸੋ ਹਰਿਆਣਾ ਪੁਲਿਸ ਦਾ ਜੋ ਇੱਕ ਮੁਲਾਜ਼ਮ ਅਫਸਰ ਹੈ, ਅਫਸਰ ਰੈਂਕ ਦਾ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਕੋਈ ਇੱਧਰ ਨੂੰ ਹੱਥ ਕਰਕੇ ਪੰਜਾਬ ਦੇ ਵੱਲ ਨੂੰ ਕੁਝ ਉਹਨਾਂ ਨੂੰ ਸਮਝਾ ਰਿਹਾ, ਕੁਝ ਦੱਸ ਰਿਹਾ। ਕੋਈ DSP rank ਦਾ ਕੋਈ ਅਫਸਰ ਲੱਗ ਰਿਹਾ ਇਹ ਹਰਿਆਣਾ ਪੁਲਿਸ ਦਾ। ਤੁਸੀਂ ਦੇਖ ਸਕਦੇ ਹੋ ਅਰਧ ਸੈਨਿਕ ਬਲ ਦੇ ਜੋ ਮੁਲਾਜ਼ਮ ਨੇ ਉਹਨਾਂ ਨੂੰ ਕਿਵੇਂ ਇਹ ਕੁਝ ਸਮਝਾ ਰਿਹਾ ਬਾਰ-ਬਾਰ ਇੱਧਰ ਨੂੰ ਹੱਥ ਕਰਕੇ।
ਚਲਾਸੀ ਕਰ।
ਸੋ ਇੱਥੇ ਸਾਫ਼ ਹੋ ਗਿਆ ਕਿ ਕਿਵੇਂ ਹਰਿਆਣਾ ਪੁਲਿਸ ਪੂਰੀ ਤਰ੍ਹਾਂ ਇਹਦੇ ਵਿੱਚ ਇਨਵੋਲਵ ਆ। ਦੇਖ ਸਕਦੇ ਹੋ ਬਾਰ-ਬਾਰ ਇੱਧਰ ਨੂੰ ਹੱਥ ਕਰ ਰਿਹਾ, ਬਾਰ-ਬਾਰ ਹੱਥ ਕਰਕੇ ਉਹਨਾਂ ਨੂੰ ਕੁਝ ਆਦੇਸ਼ ਦੇ ਰਿਹਾ, ਕੁਝ ਸਮਝਾ ਰਿਹਾ, ਕੁਝ ਕਹਿ ਰਿਹਾ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ Shambhu Border ਤੇ, ਜਿੱਥੇ ਕਿ ਕਿਸਾਨਾਂ ਵੱਲੋਂ ਵੀ ਪੂਰੀ ਤਿਆਰੀ ਹੈ ਤੇ ਉੱਧਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੀ ਤਿਆਰੀ 'ਚ ਨੇ ਅਰਧ ਸੈਨਿਕ ਬਲ ਤੇ ਹਰਿਆਣਾ ਪੁਲਿਸ। ਕਹਿ ਸਕਦੇ ਹਾਂ ਕਿ ਹਰਿਆਣਾ ਪੁਲਿਸ ਦੇ ਇਸ ਅਫਸਰ ਦੀ ਇੱਕ ਕਰਤੂਤ ਜੋ ਕਿ ਕੈਮਰੇ ਦੇ ਵਿੱਚ ਕੈਦ ਹੋ ਗਿਆ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਆਦੇਸ਼ ਦੇ ਰਿਹਾ ਹੈ, ਕਿਸ ਤਰ੍ਹਾਂ ਜੋ ਅਰਧ ਸੈਨਿਕ ਬਲ ਨੇ ਉਹਨਾਂ ਨੂੰ ਕੁਝ ਕਹਿ ਰਿਹਾ ਬਾਰ-ਬਾਰ, ਉਹ ਵੀ ਇੱਧਰ ਨੂੰ ਇਸ਼ਾਰਾ ਕਰਕੇ ਬਾਰ-ਬਾਰ ਕੁਝ ਕੁਝ ਸਮਝਾ ਰਿਹਾ। ਹੈਲੋ ਹੈਲੋ ਪਰੇ।
ਸੋ ਫੇਰ ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਕਿ ਕਿਉਂਕਿ ਹਲਚਲ ਉੱਧਰ ਵੀ ਹੈ, ਉਹਨਾਂ ਦੇ ਵਿੱਚ ਵੀ ਪੂਰੀ ਹਲਚਲ ਹੈ, ਉਹਨਾਂ ਨੂੰ ਵੀ ਪਤਾ ਹੈ ਕਿ ਇੱਧਰੋਂ ਐਲਾਨ ਹੋ ਚੁੱਕਿਆ ਕੱਲ੍ਹ ਨੂੰ ਦਿੱਲੀ ਕੂਚ ਦਾ। ਸੋ ਵਾਰ-ਵਾਰ ਇੱਧਰ ਨੂੰ ਹੱਥ ਕਰਕੇ ਹਰਿਆਣਾ ਪੁਲਿਸ ਦਾ ਮੁਲਾਜ਼ਮ ਅਰਧ ਸੈਨਿਕ ਬਲਾਂ ਨੂੰ ਕੋਈ ਕੁਝ ਸਮਝਾ ਰਿਹਾ, ਕੋਈ ਦੱਸ ਰਿਹਾ। ਤੇ ਇੱਕ ਹੋਰ ਦੇਖੋ ਕਿਸ ਤਰ੍ਹਾਂ ਉਂਗਲਾਂ ਦੇ ਨਾਲ ਕੁਝ ਇਸ਼ਾਰਾ ਬਣਾ ਕੇ ਦੱਸ ਰਿਹਾ ਸੀ। ਸੋ ਕੋਈ ਪਲੈਨਿੰਗ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ Shambhu Border ਤੇ। ਸੋ ਕੋਈ ਮੀਟਿੰਗ ਵਗੈਰਾ ਚੱਲ ਰਹੀ ਹੈ ਉੱਧਰ। ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ Shambhu Border ਤੋਂ। ਕਿਸ ਤਰ੍ਹਾਂ ਹੈਲਮਟ ਪਾ ਕੇ ਡਟੇ ਹੋਏ ਨੇ ਉਹ, ਪਰ ਕਿਸਾਨਾਂ ਵੱਲੋਂ ਪੂਰੀ ਤਿਆਰੀ ਆ ਕੱਲ੍ਹ ਨੂੰ ਦਿੱਲੀ ਕੂਚ ਕਰਨ ਦੀ ਤੇ ਦਾਅਵਾ ਹੈ ਕਿ ਸਿਰਫ 10 ਮਿੰਟ ਦੀ ਖੇਡ ਹੈ ਇਸ ਬਾਰਡਰ ਨੂੰ ਇੱਥੋਂ ਚੱਕਣਾ। ਸੋ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕਿਉਂਕਿ ਹਰਿਆਣਾ ਸਰਕਾਰ ਕਿੱਥੇ ਇਹ ਗੱਲ ਨੂੰ ਨਕਾਰਦੀ ਰਹੀ ਹੈ ਕਿ ਸਾਡੀ ਕੋਈ ਇਹਦੇ ਵਿੱਚ ਇਨਵੋਲਵ ਨਹੀਂ ਹੈਗੇ, ਪਰ ਹਰਿਆਣਾ ਪੁਲਿਸ ਦਾ ਕੋਈ ਮੁਲਾਜ਼ਮ, ਕੋਈ ਵੱਡਾ ਅਫਸਰ ਕਿਸ ਤਰ੍ਹਾਂ ਉਹਨਾਂ ਅਰਧ ਸੈਨਿਕ ਬਲਾਂ ਨੂੰ ਕੁਝ ਸਮਝਾ ਕੇ ਗਿਆ, ਕੋਈ ਪਲੈਨਿੰਗ ਕਰਕੇ ਗਿਆ, ਵਾਰ-ਵਾਰ ਪੰਜਾਬ ਵੱਲ ਨੂੰ, ਕਿਸਾਨਾਂ ਵੱਲ ਨੂੰ ਇਸ਼ਾਰਾ ਕਰ ਰਿਹਾ ਸੀ। ਪੂਰਾ ਇੱਧਰ ਬਾਰਡਰ ਤੇ ਖੜ੍ਹ ਕੇ ਕੋਈ ਮੀਟਿੰਗ ਕਰਕੇ ਗਏ ਨੇ। ਸੋ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ Shambhu Border ਤੋਂ। ਹਵਾ ਦਾ ਰੁੱਖ ਜਾਣਨ ਦੇ ਲਈ ਵੀ ਕੁਝ ਲਗਾਇਆ ਹੋਇਆ ਇਹਨਾਂ ਵੱਲੋਂ।
ਸੋ ਕੀ ਕਹੋਗੇ ਹਰਿਆਣਾ ਪੁਲਿਸ ਦੀ ਇਸ ਕਰਤੂਤ ਬਾਰੇ? ਕਹਿ ਸਕਦੇ ਹਾਂ ਜੋ ਇਸ ਤਰ੍ਹਾਂ ਇਹ ਨਕਾਰਦੇ ਰਹੇ ਨੇ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ, ਪਰ ਸਾਹਮਣੇ ਤੁਹਾਡੇ ਕੈਮਰੇ 'ਚ ਉਹ ਸਾਰੀ ਗੱਲਬਾਤ ਉਹਨਾਂ ਦੀ ਜੋ ਕਰ ਰਹੇ ਸੀ। ਹਾਲਾਂਕਿ ਆਵਾਜ਼ ਤਾਂ ਨਹੀਂ ਇੰਨੀ ਦੂਰੋਂ ਕਰ ਸਕਦੇ ਕੈਚ, ਪਰ ਤਸਵੀਰਾਂ ਤੁਹਾਡੇ ਤੱਕ ਸਾਹਮਣੇ ਆ ਗਈਆਂ ਨੇ। ਦੇਖ ਸਕਦੇ ਹੋ ਹੁਣ ਅਰਧ ਸੈਨਿਕ ਬਲ ਕੁਝ ਕਰ ਰਿਹਾ।
ਤਿਆਰੀ ਕਰ ਰਹੇ ਹੋ ਵੀ ਪੂਰੀ।
ਕੋਈ ਸਲਾਹ ਮਸ਼ਵਰਾ ਅੰਕਲ ਨੂੰ ਸਾਈਡ ਮਾ ਕਰੋ, ਕੈਮਰਾ ਕਲੀਅਰ ਨਹੀਂ ਆ ਰਿਹਾ ਹੈਗਾ। ਠੀਕ ਹੈ।
ਹੈਲਮਟ ਵਾਲੇ ਤਿਆਰ ਹੋ ਗਏ, ਉਹਨਾਂ ਦਾ ਤਾਂ ਹੁਣੇ ਲਾ ਲਈਏ।
ਇਹ ਫੇਰ ਦੇਖ ਸਕਦੇ ਹੋ ਉਹੀ ਅਫਸਰ ਫੇਰ ਇੱਧਰ ਨੂੰ ਉਂਗਲੀਆਂ ਕਰਕੇ ਕੋਈ ਇਸ਼ਾਰਾ ਕਰਕੇ ਜਾਂਦੇ ਜਾਂਦੇ ਫੇਰ ਉਹੀ ਗੱਲਬਾਤ ਕਰ ਰਿਹਾ ਕੋਈ। ਪਹਿਲਾਂ ਵੀ ਤਕਰੀਬਨ 4-5 ਮਿੰਟ ਤੋਂ ਜ਼ਿਆਦਾ ਸਮਾਂ ਇੱਧਰ ਖੜ੍ਹ ਕੇ ਗਏ ਨੇ, ਇੱਧਰ ਨੂੰ ਇਸ਼ਾਰਾ ਕਰ ਰਹੇ ਸੀ, ਕਿਉਂਕਿ ਜਦੋਂ ਅਸੀਂ ਰਿਕਾਰਡਿੰਗ ਕੀਤੀ ਉਦੋਂ ਇਹ ਸਭ ਕੁਝ ਚੱਲ ਰਿਹਾ ਸੀ। ਸ਼ਾਇਦ ਕੋਈ ਅਜਿਹੀ ਪਲੈਨਿੰਗ ਕਿਸਾਨਾਂ ਦੇ ਖਿਲਾਫ ਕਰ ਰਹੇ ਨੇ, ਪਰ ਕਿਸਾਨਾਂ ਵੱਲੋਂ ਵੀ ਪੂਰੀ ਤਿਆਰੀ ਹੈ, ਕਿਉਂਕਿ ਦਰਬਾਰ ਸਾਹਿਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਨੇ।
ਧੂੰਆਂ ਜਿਹਾ ਮੀਂਹ ਦੱਬ ਕੇ ਭੈਣ ਦੀ ਯਾਰ ਇਹਨਾਂ ਦੀ।
ਕੋਈ ਚੱਕਰ ਨਹੀਂ। क्या कह रही हो भैन चोद?
ਹਾਂਜੀ ਹਾਂਜੀ।
ਹੈਲੋ।
ਹੈਲੋ।
ਸੋ ਜਲਦ ਬਾਕੀ ਅਪਡੇਟ ਲੈ ਕੇ ਪਹੁੰਚਦੇ ਹਾਂ ਤੁਹਾਡੇ ਤੱਕ। ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਕਮੈਂਟ ਕਰ ਦੇਣਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ ਤੇ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ। ਦੋਸਤੋ, Shambhu Border ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀਆਂ ਤਿਆਰੀਆਂ ਨੇ ਪੂਰੀ ਤਰ੍ਹਾਂ ਜਾਣ ਲਈ, ਦਿੱਲੀ ਕੂਚ ਕਰਨ ਲਈ, ਕਿਉਂਕਿ ਕਿਸਾਨ ਲੀਡਰਾਂ ਦੀ ਕਾਲ ਹੈ। ਤੇ ਕੁਝ ਖਾਸ ਦੇਖਿਆ ਹੋਵੇ ਤੁਹਾਨੂੰ ਕਮੈਂਟਾਂ 'ਚ ਦੱਸਿਓ। ਇਸ ਟਰੈਕਟਰ ਟਰਾਲੀ ਦੇ ਵਿੱਚ ਕੁਝ ਖਾਸ ਦਿਖਾਈ ਦੇ ਰਿਹਾ ਹੈ ਤੁਹਾਨੂੰ, ਕਮੈਂਟ ਕਰਕੇ ਦੱਸਿਓ ਕੀ ਖਾਸ ਦੇਖਿਆ ਤੁਸੀਂ।
ਠੀਕ ਹੈ ਨਾ, ਇੱਥੇ ਪੀਸਫੁਲ ਲੋਕੀ ਬੈਠੇ ਆ।
मैडम, जब हाई कोर्ट ने बोल दिया है कि प्रोटेस्ट करने का सबको हक है, तो ऐसे दीवार है तो इनके लिए गलत बात है ना इनके लिए। तो वैसे
सभी किसान सोए हैं। रात को 4-5 जो है आर्मी वाले इधर आए हैं।
अच्छा, आर्मी आई थी यहाँ?
क्या लेने आए हैं वो देखो। रात छुप के छुप के हमला करने वाले थे ये रात 2:30 बजे।
अच्छा, ये कल रात की बात है।
कल रात की बात है, 2:30 बजे 4-5 आर्मी वाले यहाँ तक आ गए थे उधर से।
ठीक है, अगर ना देखते, ना हल्ला मचाता तो ये तो इन्होंने तो हमला कर देना था।
तो फिर उसके बाद क्या हुआ? फिर कैसे वो लोग वापस गए, रुके, क्या हुआ?
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਆ ਜੀ, ਜਦੋਂ ਬੜਕਾਂ ਮਾਰੀਆਂ ਜੀ, ਜਦੋਂ ਚੜ੍ਹਾਈ ਕੀਤੀ, ਫਿਰ ਭੱਜ ਗਏ ਆ ਗਾੜੀ ਲਾ ਕੇ, ਦੋਨ ਦਬਾ ਕੇ ਭੱਜ ਗਏ ਆ।
ਮੈਡਮ ਲਾਈਟ ਬੰਦ ਕਰਦੀ ਉਹਨਾਂ ਨੇ।
ਠੀਕ ਆ, ਫਿਰ ਲਾਈਟ ਬੰਦ ਕੇ ਸਾਡੇ ਤੇ ਗੋਲੇ ਸੁੱਟੇ ਆ, ਫਿਰ ਉਹ ਜੀ ਹੰਝੂ ਗੈਸ ਵਾਲੇ, ਠੀਕ ਆ, ਪਟਾਕੇ ਚਲਾਏ ਆ ਜੀ।
अच्छा, आप बता रहे कि रात में आए यहाँ पर, फिर वापस चले गए।
ਰਾਤ ਦੇ 2:30 ਵਜੇ ਆਏ ਆ, ਫਿਰ ਉੱਦਾਂ ਉਹਨਾਂ ਨੇ ਕੋਈ ਹਮਲਾ ਕਰਕੇ ਜਾਣਾ ਸੀ ਤੇ ਜੇ ਨਾ ਸਾਡੇ ਸਿੰਘ ਉੱਠਦੇ, ਨਾ ਉੱਠਦੇ ਅਸੀਂ, ਠੀਕ ਆ।
ਹਾਂਜੀ
ਬਾਕੀ ਡਰਨ ਵਾਲੇ ਨਹੀਂ ਆ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਆ, ਡਰਨ ਵਾਲੀ ਨਹੀਂ ਆ।
ਮੈਡਮ, ਉਠਾ ਕੇ ਲੈ ਜਾਂਦੇ, ਕੋਈ ਵੀ ਪਰਚਾ ਕਰਾ ਦਿੰਦੇ ਆ।
ਇਹ ਬੈਰੀ ਬੂਰੀ ਗੇਟ ਸਾਡੇ ਗਾੜੀ ਕੁਝ ਨਹੀਂ ਆ। ਸਾਡੇ ਦੇ ਏਡੇ ਏਡੇ ਨਿਆਣੇ ਕਹਿਣ ਦੇ ਕਿ ਅਸੀਂ ਨਾਲ ਆਉਣਾ ਆ ਤੇ ਆਓ ਪਾਪਾ, ਕੋਈ ਚੱਕਰ ਹੀ ਨਹੀਂ ਆ।
ਛੋਟੇ ਛੋਟੇ ਬੱਚੇ ਮੈਡਮ ਕਹਿਣ ਦੇ ਇੰਨਾ ਉਤਸ਼ਾਹ ਆ।
ਇਹ ਮੋਦੀ ਨੂੰ ਵਹਿਮ ਕੱਢ ਦੇਣਾ ਚਾਹੀਦਾ ਕਿ ਕਿਸਾਨ ਝੁਕ ਜਾਣਗੇ। ਇਹ ਉਹ ਮੋਦੀ ਦਾ ਬੜਾ ਤਕੜਾ ਵਹਿਮ ਆ। ਇਹਦੀ ਧੌਣ ਚੋਂ ਕਿੱਲਾ ਅਸੀਂ ਕੱਢ ਦੇਵਾਂਗੇ ਤੇ ਇਹਨੂੰ ਮੰਗਾਂ ਮੰਨ ਲਵੇ ਤੇ ਚੰਗੀ ਗੱਲ ਆ। ਤੇ ਅੱਜ ਇੰਨੀ ਫੌਜ ਇਹਨੇ ਲਗਾਈ ਆ, ਵੇਖੋ ਪੰਜਾਬ ਦੇ ਵਿੱਚ ਇੰਨਾ ਚਿੱਟਾ ਆ, ਉਹ ਬਾਰਡਰਾਂ ਦੇ ਉੱਤੇ ਤੋਂ ਚਿੱਟਾ ਨਹੀਂ ਰੁਕਦਾ, ਇੰਨੀ ਆਰਮੀ ਉੱਥੇ ਨਹੀਂ ਲਗਾਈ ਜਾਂਦੀ। ਜਿਹੜੇ ਚਿੱਟੇ ਦੇ ਨਾਲ ਸਾਡੀ ਨੌਜਵਾਨੀ ਮਰ ਰਹੀ ਆ, ਉਦੋਂ ਇਹ ਕਿੱਥੇ ਆ ਮੋਦੀ? ਚਿੱਟੇ ਦੇ ਨਾਲ ਨੌਜਵਾਨੀ ਨਸ਼ਾ ਕਰ ਕਰਕੇ ਜਿਹੜੇ ਮਰ ਰਹੇ ਆ, ਉਦੋਂ ਇੰਨੀ ਫੌਜ ਕਿਉਂ ਨਹੀਂ ਲੱਗਦੀ? ਉਦੋਂ ਆਰਮੀ ਕਿੱਥੇ ਚਲ ਜਾਂਦੀ ਆ? ਅੱਜ ਇਹਨੇ ਸਾਡੇ ਕਿਸਾਨਾਂ ਕਰਕੇ, ਜਿਹੜੀ ਅੰਨਦਾਤਾ ਆ, ਉਹਦੇ ਕਰਕੇ ਇਹਨੇ ਦੇਖੋ ਇੱਥੇ ਆਰਮੀ ਲਗਾਤੀ ਆ ਕਿ ਸੜਕਾਂ ਦੇ ਉੱਤੇ ਰੋਲ ਰਿਹਾ ਆ। ਤੁਸੀਂ ਦੱਸੋ ਇਹ ਕਿੰਨਾ ਕੁ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਆ ਤੇ ਅਸੀਂ ਸ਼ਾਂਤੀਪੂਰਵਕ ਕਰ ਰਹੇ ਆ, ਪਰ ਇਹ ਕੀ ਕਰ ਰਿਹਾ? ਪੰਜਾਬ ਨੂੰ ਵੱਖਰੀ ਨਿਗਾਹ ਨਾਲ ਕਿਉਂ ਦੇਖਿਆ ਜਾ ਰਿਹਾ? ਇਹਨੇ ਤਾਂ ਕਸ਼ਮੀਰ ਵਾਲੇ ਹਾਲਾਤ ਬਣਾਤੇ।
ਮੈਡਮ ਪਿਛਲੇ ਅੰਦੋਲਨ 'ਚ ਕਿੰਨਾ ਨੁਕਸਾਨ ਹੋਇਆ, ਕਿੰਨੇ ਕਿਸਾਨ ਮਰੇ, ਤੇ ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ। ਬਾਕੀ ਆਹ ਜਿਹੜੇ ਮਹਿਲਾਵਾਂ ਸਾਲੀਆਂ ਸਾਡੀਆਂ ਨੂੰ ਤਾਂ ਵੈਸੇ ਘਰੇ ਆ ਡੱਕਿਆ ਆ, ਬਾਕੀ ਬਹੁਤ ਸੰਯੋਗ ਉਹਨਾਂ ਦਾ ਘਰ ਦਾ ਸਾਰਾ ਕੰਮ ਸਾਂਭਣ ਦੇ।
अच्छा, एक जो चीज़ मैं समझना चाह रही हूँ कि कई ऐसे आरोप लग रहे हैं कि मतलब वही फंड्स को लेकर काफ़ी आरोप लग रहे हैं कि इतना खर्चा वगैरह कैसे हो पा रहा है।
ਉਹ ਬੜੀ ਮਹਾਰਾਜ ਦੀ ਕਿਰਪਾ ਵੇਖੋ ਮੈਡਮ, ਆ ਦਸਾਂ ਨੌਆਂ ਦੀ ਕਿਰਤ ਕਮਾਈ ਕਰਦੇ ਆ। ਮੈਡਮ ਹੁਣ ਤੁਸੀਂ ਵੀ ਕੰਮ ਕਰਦੇ ਜੇ, ਠੀਕ ਆ, ਕੋਈ 15,000 ਕਮਾਉਂਦੇ ਜੇ, ਕੋਈ ਇੱਕ ਕਿਸਾਨ 2-2 ਹਜ਼ਾਰ ਰੁਪਈਆ ਵੀ ਕੱਢ ਲੇਗਾ, ਕੋਈ ਚੱਕਰ ਨਹੀਂ। ਬੜੀ ਮਹਾਰਾਜ ਦੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਲੰਗਰ ਆ, ਠੀਕ ਆ, ਅਸੀਂ ਜਿੱਥੇ ਲੋੜ ਹੈ ਬੜੇ ਬੜੇ ਜੇ ਅਸੀਂ ਮੈਡਮ ਵੇਖੋ ਜਿਹਦੇ ਬਾਹਰ ਸਟੇਟਾਂ ਦੇ ਰਸ਼ੀਆ 'ਚ ਜਿੱਥੇ ਜੰਗ ਲੱਗੀ, ਇੱਥੇ ਇੰਨੀ ਇੰਨੀ ਜਗ੍ਹਾ ਤੇ ਜਾ ਕੇ ਲੰਗਰ ਲਾ ਸਕਦੇ ਆ।
ਬਾਕੀ ਮੈਡਮ ਬਾਬੇ ਨਾਨਕ ਨੇ ਲੰਗਰ ਲਾਇਆ 20 ਰੁਪਏ ਜੇ ਕਦੀ ਨਹੀਂ ਮੁੱਕ ਸਕਦਾ।
ਇਹ ਤੇ ਸਾਡਾ ਆਪਣਾ ਖੁਦ ਦਾ ਖਾਲਸੇ ਰਾਜ ਦਾ ਆਪਣਾ ਆਪਣਾ ਕੰਮ ਹੈ ਕਿਸਾਨਾਂ ਦਾ, ਪੰਜਾਬੀਆਂ ਦਾ। ਇੱਥੇ ਕਿਉਂ ਨਾ ਲੱਗਣਗੇ ਮੈਡਮ? ਕੀ ਗੱਲਾਂ ਕਰਦੇ? ਜਦੋਂ ਬਾਹਰ ਸਟੇਟਾਂ 'ਚ ਇੰਨਾ ਜਦੋਂ ਬਾੜਾਂ ਆ ਜਾਂਦੀਆਂ, ਇੰਨਾ ਕੁਛ ਹੁੰਦਾ, ਪੰਜਾਬੀ ਉੱਥੇ ਜਾ ਕੇ ਲੰਗਰ ਲਾ ਦਿੰਦੇ ਆ। ਹੇਮਕੁੰਟ ਸਾਹਿਬ ਬਾੜ ਆਈ ਆ 2013 ਦੇ ਵਿੱਚ, ਉਦੋਂ ਇੱਥੇ ਇੰਨਾ ਲੰਗਰ ਲਾਤਾ। ਤੇ ਪੰਜਾਬ ਦੇ ਤੁਸੀਂ ਸੋਚੋ ਕਿ ਇਹ ਕਿਸਾਨਾਂ ਕਰਕੇ ਕੀ ਸਾਡੀ ਗੱਲ ਪੰਜਾਬੀ ਨਾ ਖੜੇ ਹੋਣਗੇ, ਖਾਲਸਾ ਏਡ ਨਹੀਂ ਖੜੀ ਹੋਊਗੀ? ਦੱਸੋ ਮੈਡਮ।